ਸਾਰਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ। ਸਾਰਿਆਂ ਦੀ ਚੜ੍ਹਦੀ ਕਲਾ ਮੰਗਦੀ ਹਾਂ। ਤੁਸੀਂ ਮੈਨੂੰ ਮਿਲੇ ਹੋ, ਨਹੀਂ ਮਿਲੇ ਹੋ, ਜਾਣਦੇ ਹੋ, ਨਹੀਂ ਜਾਣਦੇ ਹੋ, ਜਿੱਥੇ ਕਿਤੇ ਵੀ ਬੈਠੇ ਹੋ, ਸਭ ਦੀ ਚੜ੍ਹਦੀ ਕਲਾ ਲਈ ਅਰਦਾਸ। ਹੜ੍ਹ ਪੀੜਤ ਪ੍ਰਭਾਵਿਤ ਸਾਡੇ ਭੈਣ ਭਰਾਵਾਂ ਦੇ ਅੱਗੇ ਨਾਲੋਂ ਬਿਹਤਰ ਜੀਵਨ ਲਈ ਅਰਦਾਸ ਕਰਦੀ ਹਾਂ। ਤੇ ਮੇਰੇ ਮਨ 'ਚ ਖਿਆਲ ਆਇਆ, ਵਿਚਾਰ ਆਇਆ ਕਿ ਵੀ ਸਾਡੇ ਸਿੰਗਰ ਭਰਾ ਅੱਜ ਸਭ ਤੋਂ ਮੂਹਰੇ ਇਸ ਔਖੇ ਸਮੇਂ 'ਚ ਜੂਝ ਰਹੇ ਨੇ, ਪੈਸੇ ਲਈ ਵੀ, ਤੇ ਉਹ ਪਾਣੀ 'ਚ ਵੀ ਤੁਰੇ ਫਿਰਦੇ ਨੇ, ਸਾਂਭਦੇ ਆ। ਪਰ ਉਹਨਾਂ ਲੋਕਾਂ ਨੂੰ ਬਹੁਤੇ ਲੋਕ ਨਚਾਰ ਹੀ ਦੱਸਦੇ ਸੀ, ਇਹਨਾਂ ਦਾ ਤਾਂ ਨੱਚਣਾ ਕੰਮ ਹੈ। ਦੇਖੋ, ਉਹਨਾਂ 'ਚ ਕਲਾ ਏ, ਉਹ ਗਾਉਂਦੇ ਆ, ਉਹਨਾਂ ਦੀ ਰੋਜੀ ਰੋਟੀ ਆ। ਤੇ ਅੱਜ ਉਹ ਨਚਾਰ ਹੀ ਕੰਮ ਆ ਰਹੇ ਆ। ਉਹਨਾਂ 'ਚ ਮੇਰਾ ਆਪਣਾ ਭਰਾ ਹਰਭਜਨ ਮਾਨ ਬਿਮਾਰ ਆ, ਪਰ ਉਹਦੇ ਮਨ 'ਚ ਵੀ ਹੈ ਵੀ ਮੈਂ ਕਿਉਂ ਨਹੀਂ ਜਾ ਸਕਦਾ। ਉਹ ਇੱਕ ਬੁਰੇ ਐਕਸੀਡੈਂਟ 'ਚੋਂ ਲੰਘੇ ਨੇ, ਇਸ ਲਈ ਉਹ ਨਹੀਂ ਗਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।